ਸਾਡਾ ਮਕਸਦ, ਅਸੀਂ ਆਪਣੇ ਆਪ ਨੂੰ ਵੱਡਭਾਗੀ ਸਮਝਦੇ ਹਾਂ ਕਿ ਪਹਿਲੀ ਗੱਲ ਤਾਂ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਨਾ ਹੀ ਮੈਨੂੰ ਲੱਗਦਾ ਇਸ ਤੋਂ ਵੱਡੇ ਕੋਈ ਹੋਰ ਕਿਰਪਾ ਹੋ ਨਹੀਂ ਸਕਦੀ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ। ਦੂਜੀ ਗੱਲ, ਜਦੋਂ ਇਹ ਸਮਾਗਮ ਆ ਰਹੇ ਉਦੋਂ ਇਸ ਇਲਾਕੇ ਦੀ ਸੇਵਾ ਤੇ ਪੰਜਾਬ ਦੀ ਸੇਵਾ ਸਾਨੂੰ ਸੌਂਪੀ ਗਈ ਹੈ, ਤਾਂ ਸਾਡਾ ਮਕਸਦ, ਅਸੀਂ ਕਿਸੇ ਤਰੀਕੇ ਨਾਲ, ਸਾਡਾ ਮਕਸਦ ਹੈ ਕਿ ਇਹਨਾਂ ਸਮਾਗਮਾਂ ਨੂੰ ਅਸੀਂ ਵੱਡੇ ਪੱਧਰ ਤੇ ਮਨਾਇਆ ਜਾਵੇ, ਐਸਜੀਪੀਸੀ ਨੂੰ ਨਾਲ ਲੈ ਕੇ ਸਾਰੇ ਹੋਰ ਵੀ। ਇਸ ਤੋਂ ਬਾਅਦ ਅਸੀਂ ਇਲਾਕੇ ਦੇ ਸਾਧੂ ਸੰਤਾਂ ਨੂੰ ਵੀ ਮਿਲ ਰਹੇ ਹਾਂ, ਕਾਰ ਸੇਵਾ ਵਾਲੇ ਬਾਬਿਆਂ ਨੂੰ, ਸਭ ਨੂੰ, ਤੇ ਜੋ ਵੀ ਹੈ ਆਉਣਾ ਉਹ ਸਭ ਆਉਣ। ਹਰ ਤਰੀਕੇ ਨਾਲ ਅਸੀਂ ਚਾਹੁੰਦੇ ਹਾਂ ਕਿ ਸਮਾਗਮ ਕਾਮਯਾਬ ਹੋਣ।
ਜਿਹੜੇ ਸਮਾਗਮ
ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਮੌਕੇ ਪੰਜਾਬ ਸਰਕਾਰ ਵੱਲੋਂ ਚਾਰ ਧਾਰਮਿਕ ਯਾਤਰਾਵਾਂ ਅਤੇ ਵੱਡੇ ਸਮਾਗਮ ਕਰਵਾਉਣ ਦਾ ਫੈਸਲਾ ਲਿਆ ਗਿਆ ਹੈ। ਇਹਨਾਂ ਸਮਾਗਮਾਂ ਦੀਆਂ ਤਿਆਰੀਆਂ ਲਈ ਅੱਜ ਵਿਰਾਸਤ ਏ ਖਾਲਸਾ ਵਿੱਚ ਹੋਈ ਪਲੇਠੀ ਮੀਟਿੰਗ 'ਚ ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ, ਵਿਧਾਇਕ ਸ੍ਰੀ ਅਨੰਦਪੁਰ ਸਾਹਿਬ, ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਤੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਕਰਵਾਏ ਜਾਣ ਵਾਲੇ ਧਾਰਮਿਕ ਸਮਾਗਮਾਂ ਦੀ ਰੂਪ ਰੇਖਾ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ। ਉਹਨਾਂ ਦੇ ਨਾਲ ਸੈਰ ਸਪਾਟਾ ਵਿਭਾਗ ਦੇ ਐਡਵਾਈਜ਼ਰ ਦੀਪਕ ਬਾਲੀ ਤੇ ਸੈਰ ਸਪਾਟਾ ਵਿਭਾਗ ਦੇ ਸਕੱਤਰ ਡਾਕਟਰ ਅਭਿਨਵ ਤਰੀਖਾ ਵੀ ਮੌਜੂਦ ਸਨ। ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨੂੰ ਸਮੁੱਚੇ ਪ੍ਰੋਗਰਾਮ ਬਾਰੇ ਵਿਸਥਾਰ ਨਾਲ ਜਾਣਕਾਰੀ ਦਿੱਤੀ ਅਤੇ ਸੰਗਤਾਂ ਦੀ ਸਹੂਲਤ ਲਈ ਕੀਤੇ ਜਾਣ ਵਾਲੇ ਪ੍ਰਬੰਧਾਂ ਬਾਰੇ ਹਿਦਾਇਤਾਂ ਜਾਰੀ ਕੀਤੀਆਂ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਰਦਾਰ ਹਰਜੋਤ ਸਿੰਘ ਬੈਂਸ ਨੇ ਦੱਸਿਆ ਕਿ 19 ਨਵੰਬਰ ਨੂੰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਸ੍ਰੀਨਗਰ ਤੋਂ ਸ੍ਰੀ ਅਨੰਦਪੁਰ ਸਾਹਿਬ ਲਈ 4 ਦਿਨਾਂ ਧਾਰਮਿਕ ਯਾਤਰਾ ਰਵਾਨਾ ਹੋਵੇਗੀ ਤੇ ਸ੍ਰੀ ਅਨੰਦਪੁਰ ਸਾਹਿਬ ਪਹੁੰਚਣ ਤੇ ਧਾਰਮਿਕ ਸਮਾਗਮਾਂ ਉਪਰੰਤ ਇਹ ਯਾਤਰਾ ਦਿੱਲੀ ਲਈ ਰਵਾਨਾ ਹੋਵੇਗੀ। ਉਨ੍ਹਾਂ ਦੱਸਿਆ ਕਿ ਇਸੇ ਤਰ੍ਹਾਂ ਗੁਰਦਾਸਪੁਰ ਤੋਂ ਮਾਝਾ ਦੁਆਬਾ ਯਾਤਰਾ, ਮਾਲਵਾ ਤੋਂ ਦੋ ਯਾਤਰਾਵਾਂ ਬਠਿੰਡਾ ਤੇ ਫਰੀਦਕੋਟ ਤੋਂ ਸ੍ਰੀ ਅਨੰਦਪੁਰ ਸਾਹਿਬ ਲਈ ਰਵਾਨਾ ਹੋਣਗੀਆਂ, ਜੋ ਸੂਬੇ ਦੇ ਲਗਭਗ ਸਾਰੇ ਜ਼ਿਲ੍ਹਿਆਂ ਅਤੇ ਪ੍ਰਮੁੱਖ ਸ਼ਹਿਰਾਂ ਤੋਂ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚਣਗੀਆਂ। ਤੁਸੀਂ ਸੁਣੋ ਇਸ ਮੌਕੇ ਉਹਨਾਂ ਨੇ ਕੀ ਕਿਹਾ। ਦੇਖੋ ਪੂਰੀ ਰਿਪੋਰਟ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਪੰਜਾਬ ਸਰਕਾਰ ਦੇ ਵੱਲੋਂ ਜੋ 350 ਸਾਲਾ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮਾਂ ਦੇ ਸੰਬੰਧੀ ਮੇਰੇ ਸਾਥੀ ਮਿਨਿਸਟਰ ਹਰਭਜਨ ਸਿੰਘ ਜੀ, PWD ਅਤੇ ਪਾਵਰ ਮਿਨਿਸਟਰ, ਮੇਰੇ ਸਾਥੀ ਸਰਦਾਰ ਤਰਨਪ੍ਰੀਤ ਸਿੰਘ ਸੋਂਦ ਜੀ, ਸਾਡੇ ਲੋਕਲ ਜਿਹੜੇ Rural Development and Tourism Minister Shri Deepak Bali ji, Advisor to Tourism Department, Tourism Ministry, ਅਸੀਂ ਸਾਰੇ, ਸਾਡੀ ਸਾਰਿਆਂ ਦੀ ਸੀਐਮ ਸਾਹਿਬ ਨੇ ਤੇ ਦਾਸ ਦੀ ਡਿਊਟੀ ਲਾਈ ਹੈ ਕਿ ਜਿੱਥੇ ਜਿੱਥੇ ਪ੍ਰਮੁੱਖ ਸਮਾਗਮ ਹੋਣੇ ਨੇ, ਉੱਥੇ ਉੱਥੇ ਸਾਡੀ ਟੀਮ ਜਾਊਗੀ ਤੇ ਅਸੀਂ ਉਹਨਾਂ ਸ਼ਹਿਰਾਂ ਦੇ ਵਿੱਚ ਸਾਫ਼ ਸਫਾਈ ਤੇ ਉਹਨਾਂ ਸ਼ਹਿਰਾਂ ਦਾ ਜੋ ਸਿਵਲ ਇਨਫਰਾਸਟ੍ਰਕਚਰ ਦਾ ਕੰਮ ਹੈ ਉਹ ਦੇਖਣ ਦੇ ਲਈ ਅੱਜ ਸਾਡੀ ਜਿਹੜੀ ਇਹ ਸਾਡੇ ਨਾਲ ਸੈਕਟਰੀ ਟੂਰਿਜ਼ਮ ਉਹ ਵੀ ਆਏ ਨੇ ਤੇ ਹੋਰ ਸਾਰੇ ਜਿਹੜੇ ਲੋਕਲ ਪ੍ਰਸ਼ਾਸਨ ਸਾਰਾ ਜਿਹੜਾ ਹੈ ਉਹ ਪਹੁੰਚਿਆ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਸ਼ੇਸ਼ ਸਮਾਗਮ ਹੋਣੇ ਆ, ਕਿਉਂਕਿ ਗੁਰੂ ਸਾਹਿਬ ਨੇ ਹੀ ਨੌਵੇਂ ਪਾਤਸ਼ਾਹ ਦਾ ਵਸਾਇਆ ਹੋਇਆ ਇਹ ਸ਼ਹਿਰ ਹੈ ਤੇ ਇੱਥੋਂ ਹੀ ਗੁਰੂ ਸਾਹਿਬ ਨੇ ਦਿੱਲੀ ਲਈ ਚਾਲੇ ਪਾਏ ਸੀ, ਪਰ ਦਿੱਲੀ ਤੋਂ ਉਹਨਾਂ ਦਾ ਸੀਸ ਆਇਆ ਤੇ ਉਸ ਸੀਸ ਦਾ ਸੰਸਕਾਰ ਵੀ ਇੱਥੇ ਇਸ ਮਹਾਨ ਧਰਤੀ ਤੇ ਹੋਇਆ। ਅੱਜ ਸਾਡੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਤੇ ਅਸੀਂ ਟੈਂਟ ਸਿਟੀ ਵੀ ਲਾ ਰਹੇ ਹਾਂ ਤੇ ਬਹੁਤ ਸ਼ਰਧਾ ਦੇ ਨਾਲ ਪੰਜਾਬ ਸਰਕਾਰ ਇਹ ਸਮਾਗਮ ਜਿਹੜੇ ਹੈ ਉਹ ਮਨਾ ਰਹੀ ਹੈ। ਇਸ ਤੋਂ ਬਾਅਦ ਜੋ ਜੋ ਸ਼ਹਿਰ ਦੇ ਵਿੱਚ ਹੋਣ ਵਾਲੇ ਕੰਮ ਹੈ, ਸਾਫ਼ ਸਫਾਈ ਨੂੰ ਲੈ ਕੇ, ਸੜਕਾਂ ਨੂੰ ਲੈ ਕੇ, ਸਿਵਲ ਇਨਫਰਾਸਟ੍ਰਕਚਰ ਨੂੰ ਲੈ ਕੇ ਸਾਡੀ ਟੀਮਸ ਜਾ ਕੇ ਉਹਨੂੰ ਵਿਜ਼ਿਟ ਕਰ ਰਹੀ ਹੈ। ਪਲੱਸ ਕਿ ਕਿੱਥੇ ਟੈਂਟ ਸਿਟੀ ਬਣੂਗੀ, ਕਿੱਥੇ ਕਿਸ ਤਰੀਕੇ ਨਾਲ ਪਾਰਕਿੰਗਾਂ ਬਣਨੀਆਂ। ਕਿਉਂਕਿ ਸਾਡਾ ਅਨੁਮਾਨ ਹੈ ਕਿ 1 ਕਰੋੜ ਤੋਂ ਵੱਧ ਜਿਹੜੀ ਸੰਗਤ ਹੈ ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਊਗੀ ਨਵੰਬਰ ਮਹੀਨੇ 'ਚ, ਤਾਂ ਉਹਨਾਂ ਦੇ ਰਹਿਣ ਦਾ ਬੰਦੋਬਸਤ, ਉਹਨਾਂ ਦੇ ਲਈ ਵਾਸ਼ਰੂਮਸ, ਕਲੀਨਲੀਨੈਸ, ਸੈਨੀਟੇਸ਼ਨ ਤੇ ਉਹ ਤਾਂ ਕਿ ਕਿਸੇ ਵੀ ਜੋ ਵੀ ਸੰਗਤ ਆ ਰਹੀ ਉਹਨੂੰ ਕੋਈ ਜਿਹੜੀ ਹੈ ਖੇਚਲ ਨਾ ਹੋਵੇ ਤੇ ਸਭ ਆਰਾਮ ਨਾਲ ਆ ਕੇ ਇੱਥੇ ਦਰਸ਼ਨ ਵੀ ਕਰ ਸਕਣ ਗੁਰਧਾਮਾਂ ਦੇ, ਜਿੰਨੇ ਵੀ ਸਾਡੇ ਪ੍ਰਮੁੱਖ ਗੁਰੂ ਘਰ ਨੇ, ਆਸ-ਪਾਸ ਇਲਾਕੇ ਦੇ ਗੁਰੂ ਘਰ ਨੇ, ਵਿਰਾਸਤ ਖਾਲਸਾ ਨੇ ਤੇ ਹੋਰ ਜਿਹੜੇ ਸਾਡੇ ਇੱਥੇ ਦੇ ਜਗ੍ਹਾਵਾਂ ਨੇ, ਤਾਂ ਉਹਨਾਂ ਦੇ ਲਈ ਹਰ ਪੱਖੋਂ ਦੀ ਤਿਆਰੀ ਦੇ ਲਈ ਅੱਜ ਦੀ ਸਾਡੀ ਟੀਮ ਆਈ ਹੈ ਤੇ ਸਾਰਾ ਪ੍ਰਸ਼ਾਸਨ, ਹਰ ਇੱਕ ਮਹਿਕਮੇ ਦੇ ਅਧਿਕਾਰੀਆਂ ਦੀ ਜਿਹੜੀ ਜ਼ਿੰਮੇਵਾਰੀ ਹੈ ਤੇ ਅਕਾਊਂਟੇਬਿਲਿਟੀ ਫਿਕਸ ਕੀਤੀ ਗਈ ਹੈ। ਬਹੁਤ ਸ਼ਰਧਾ ਨਾਲ ਅਸੀਂ ਜਿਹੜੇ ਸਮਾਗਮ ਪਰ ਵੀ ਤੁਹਾਨੂੰ ਦੱਸਿਆ ਸੀਗਾ, ਇਹ ਹੈ ਜੀ ਕਿ ਪ੍ਰਮੁੱਖ ਸਮਾਗਮ 19 ਤਰੀਕ ਤੋਂ ਲੈ ਕੇ 25 ਤਰੀਕ ਤੱਕ ਹੋਣਗੇ, ਜਿਸ ਦੇ ਵਿੱਚ 19 ਤਰੀਕ ਤੋਂ ਲੈ ਕੇ 22 ਨਵੰਬਰ ਤੱਕ ਚਾਰ ਯਾਤਰਾਵਾਂ ਵੱਖ-ਵੱਖ ਹਿੱਸਿਆਂ ਤੋਂ ਉਹ 22 ਸ਼ਾਮ ਤੱਕ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੀਆਂ, ਜਿਸ ਦੇ ਵਿੱਚ ਇੱਕ ਪ੍ਰਮੁੱਖ ਯਾਤਰਾ ਹੈ ਜੋ ਸ਼੍ਰੀਨਗਰ ਤੋਂ, ਜਿੱਥੋਂ ਕਸ਼ਮੀਰੀ ਪੰਡਤ ਆਏ ਸਨ ਗੁਰੂ ਸਾਹਿਬ ਕੋਲ ਬੇਨਤੀ ਲੈ ਕੇ, ਉੱਥੋਂ ਸ਼ੁਰੂ ਹੋਊਗੀ। ਉਸ ਯਾਤਰਾ ਦੀ ਸ਼ੁਰੂਆਤ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਉਹ ਖੁਦ ਸ਼੍ਰੀਨਗਰ ਜਾਣਗੇ ਤੇ ਸਾਡੀ ਸਰਕਾਰ ਇਸ ਵਕਤ ਜਿਹੜੀ ਹੈ ਜੰਮੂ ਕਸ਼ਮੀਰ ਦੀ ਸਰਕਾਰ ਦੇ ਨਾਲ ਲਗਾਤਾਰ ਰਾਬਤੇ ਦੇ ਵਿੱਚ ਹੈ ਤੇ ਪੂਰਾ ਉਸ ਦਾ ਜਿਹੜਾ ਰੂਟ ਹੈ ਉਹ ਡਿਜ਼ਾਈਨ ਹੋ ਰਿਹਾ। ਦੂਜਾ ਜਿਹੜਾ ਯਾਤਰਾ ਹੈ ਉਹ ਅੰਮ੍ਰਿਤਸਰ ਤੋਂ ਸ਼ੁਰੂ ਹੋਊਗੀ, ਤੀਜੀ ਯਾਤਰਾ ਜਿਹੜੀ ਹੈ ਬਠਿੰਡੇ ਤੋਂ ਸ਼ੁਰੂ ਹੋਊਗੀ, ਚੌਥੀ ਯਾਤਰਾ ਜਿਹੜੀ ਹੈ ਫਰੀਦਕੋਟ ਫਿਰੋਜ਼ਪੁਰ ਤੋਂ ਸ਼ੁਰੂ ਹੋ ਕੇ ਚਾਰੋਂ ਯਾਤਰਾਵਾਂ ਜਿਹੜੀਆਂ ਸ਼੍ਰੀ ਅਨੰਦਪੁਰ ਸਾਹਿਬ ਆਉਣਗੀਆਂ 22 ਤਰੀਕ ਸ਼ਾਮ ਨੂੰ। ਫਿਰ ਤੇ 23, 24, 25 ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜੇ ਪ੍ਰਮੁੱਖ ਜਿਹੜੇ ਸਮਾਗਮ ਹੋਣਗੇ। ਇਸ ਤੋਂ ਇਲਾਵਾ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਵੀ ਜਿਹੜਾ ਹੋ ਰਿਹਾ ਆਯੋਜਿਤ ਕੀਤਾ ਜਾਣ ਦੇ ਇਹ ਪ੍ਰਪੋਜ਼ਲ ਹੈ, ਉਸ ਦੇ ਉੱਤੇ ਅਸੀਂ ਲੱਗੇ ਹੋਏ ਹਾਂ। ਇਸ ਤੋਂ ਇਲਾਵਾ ਜਿੱਥੇ ਜਿੱਥੇ ਵੀ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਸਥਾਨ ਨੇ, ਉਹਨਾਂ ਸਥਾਨਾਂ ਦੇ ਉੱਤੇ ਵੀ ਸਮਾਗਮ ਹੋਣਗੇ। ਉਹਨਾਂ ਸਥਾਨਾਂ ਦੇ ਆਸ-ਪਾਸ ਜਿਹੜੇ ਪਿੰਡ ਨੇ ਜਾਂ ਸ਼ਹਿਰ ਹੈ, ਉੱਥੇ ਵੀ ਜਿਹੜਾ ਸਿਵਲ ਇਨਫਰਾਸਟ੍ਰਕਚਰ ਵਰਕ ਹੈ ਉਸ ਦੇ ਉੱਤੇ ਵੀ ਅਸੀਂ ਜ਼ੋਰ ਦੇ ਰਹੇ ਹਾਂ। ਤੇ ਜਿਹੜੇ ਚਾਰ ਸ਼ਹਿਰ ਪ੍ਰਮੁੱਖ ਹੈ ਗੁਰੂ ਸਾਹਿਬ ਦੇ ਜੀਵਨ ਦੇ ਨਾਲ ਜੁੜੇ ਹੋਏ, ਕਿ ਅੰਮ੍ਰਿਤਸਰ ਉਹਨਾਂ ਦਾ ਜਨਮ ਹੋਇਆ, ਬਾਬਾ ਬਕਾਲਾ ਉਹਨੇ ਆਪਣੇ ਜੀਵਨ ਦਾ ਲੰਬਾ ਸਮਾਂ ਲਗਭਗ 26 ਸਾਲ ਉੱਥੇ ਬਿਤਾਏ, ਅਨੰਦਪੁਰ ਸਾਹਿਬ ਉਹਨੇ ਆਪ ਉਹ ਸ਼ਹਿਰ ਵਸਾਇਆ ਤੇ ਚੌਥਾ ਪਟਿਆਲਾ ਸ਼ਹਿਰ ਵੀ ਗੁਰੂ ਸਾਹਿਬ ਨੇ ਇੱਕ ਆਪਣੇ ਜੀਵਨ ਦਾ ਚੰਗਾ ਸਮਾਂ ਬਿਤਾਇਆ। ਇਹ ਚਾਰ ਸ਼ਹਿਰਾਂ ਦੇ ਵਿੱਚ ਪ੍ਰਮੁੱਖ ਜਿਹੜੇ ਆ ਸਮਾਗਮ ਹੋਣਗੇ ਤੇ ਇੱਥੇ ਦੇ ਜਿਹੜੇ ਹਰ ਤਰੀਕੇ ਦੇ ਪ੍ਰਬੰਧ ਹੈ। ਅੱਜ ਅਸੀਂ ਇੱਥੇ ਆਏ ਹਾਂ, ਪਰਸੋਂ ਅਸੀਂ ਅੰਮ੍ਰਿਤਸਰ ਜਾ ਰਹੇ ਹਾਂ, ਉਸ ਤੋਂ ਬਾਅਦ ਬਾਬਾ ਬਕਾਲਾ ਸਾਹਿਬ ਜਾ ਰਹੇ ਹਾਂ ਤੇ ਉਸ ਤੋਂ ਬਾਅਦ ਪਟਿਆਲੇ ਜਾ ਰਹੇ ਹਾਂ, 4 ਤਰੀਕ ਨੂੰ ਪਟਿਆਲੇ ਜਾ ਰਹੇ ਹਾਂ। ਤਾਂ ਲਗਾਤਾਰ ਸਾਡੀ ਟੀਮ ਜਾਊਗੀ ਤੇ ਇੱਦਾਂ ਦੀ ਵਿਜ਼ਿਟਸ ਹਰ ਹਫਤੇ ਜਿਹੜੀਆਂ ਉਹ ਹੁਣ ਲਗਾਤਾਰ ਹੁੰਦੇ ਰਹਿਣਗੇ, ਰਿਵਿਊ ਵੀ ਹੋਊਗਾ।
ਬਿਲਕੁਲ ਹੋਣਗੇ। ਜਿੱਥੇ ਉਹ ਸੱਦਾ ਦੇਣਗੇ, ਅਸੀਂ ਸੀਸ ਝੁਕਾ ਕੇ ਜਾਵਾਂਗੇ। ਜੋ ਵੀ ਸਹਿਯੋਗ ਐਸਜੀਪੀਸੀ ਨੂੰ ਚਾਹੀਦਾ ਹੋਊਗਾ, ਅਸੀਂ ਹਰ ਤਰੀਕੇ ਨਾਲ ਪੰਜਾਬ ਸਰਕਾਰ ਉਹ ਦੇਣ ਨੂੰ ਤਿਆਰ ਹੈ। ਅਸੀਂ ਨਿਮਾਣੇ ਸਿੱਖ ਹੋ ਕੇ ਸੇਵਾਦਾਰ ਬਣ ਕੇ ਕੰਮ ਕਰਨਾ ਚਾਹੁੰਦੇ। ਦੂਜੀ, ਜਿੱਥੇ ਵੀ ਉਹ ਸੱਦਾ ਦੇਣਗੇ, ਅਸੀਂ ਉੱਥੇ ਜਾਵਾਂਗੇ।
ਪੰਜਾਬ ਸਰਕਾਰ ਵੀ ਐਸਜੀਪੀਸੀ ਨੂੰ ਸੱਦਾ ਦੇਗੀ?
ਬਿਲਕੁਲ ਦੇਵੇਗੀ। ਕਿਉਂ, ਇਹ ਸਾਂਝੇ ਸਮਾਗਮ, ਇਹ ਤਾਂ ਸਰਬ ਸਾਂਝੇ ਸਮਾਗਮ ਹੈ। ਸੀ ਡਿਟੇਲ ਅੱਜ ਜੇ ਫਾਈਨਲ ਹੈ, ਸਾਨੂੰ ਆਉਂਦੇ ਰਹਿਣਗੇ, ਸਾਨੂੰ ਆਉਂਦੇ ਰਹਿਣਗੇ। ਸਾਰੇ ਪਾਸੇ ਪੂਰੇ ਸ਼ਹਿਰ ਨੂੰ ਜਿਹੜਾ ਹੈ ਇਨਕਲੂਡ ਕੀਤਾ ਜਾਊਗਾ।